ਜਾਣਦੇ ਹਾਂ ਸਾਡੀ ਗੱਲ ਨਾਲ ਜ਼ਿਆਦਾਤਰ ਲੋਕ ਸਹਿਮਤ ਨਹੀਂ ਹੋਣਗੇ, ਕਿਉਂਕਿ ਸਾਰੇ ਆਪਣੇ ਆਪਣੇ ਮਤਲਬ ਤੱਕ ਸੀਮਤ ਹੈ, ਪਰਸਨਲ ਹੋ ਰੱਖਿਆ ਹੈ। ਕੌਮ ਨਾਲ ਕਿਸੇ ਨੂੰ ਕੋਈ ਖਾਸ ਮਤਲਬ ਨਹੀਂ ਰਹਿ ਗਿਆ, ਕੌਮ ਦੇ ਮੁੱਦਿਆਂ ਨਾਲ ਮਤਲਬ ਨਹੀਂ ਰਹਿ ਗਿਆ। ਤੁਸੀਂ ਇੰਨਾ ਚਿਰ ਦਿੱਲੀ ਦੇ ਵਿੱਚ ਬੈਠ ਕੇ ਆ ਗਏ ਔਰ ਇੰਨੇ ਬੰਦੇ ਮਰਵਾਏ, ਤੁਹਾਨੂੰ ਕੁਝ ਵੀ ਪ੍ਰਾਪਤ ਨਹੀਂ ਹੋਇਆ। ਪਰ ਜਿਹੜੇ ਤੁਹਾਡੇ ਲੀਡਰ ਸੀ ਕਾਮਰੇਡ, ਉਹਨਾਂ ਨੇ ਕੋਠੀਆਂ, ਗੱਡੀਆਂ, ਕਾਰਾਂ ਸਭ ਕੁਝ ਲੈ ਲਿਆ, ਉਹਨਾਂ ਦੇ ਬੈਂਕ ਬੈਲੈਂਸ ਵੀ ਵੱਧ ਗਏ, ਉਹ ਹੋਟਲਾਂ ਦੇ ਵਿੱਚ ਰਹੇ ਔਰ ਤੁਸੀਂ ਧੱਕੇ ਖਾਂਦੇ ਰਹੇ, ਐਦਾਂ ਹੀ ਰੋਡਾਂ ਤੇ ਭੁੱਖੇ ਮਰਦੇ ਰਹੇ ਸਰਦੀ 'ਚ, ਪਰ ਉਹਨਾਂ ਦੀ ਸਿਹਤ ਕੋਈ ਅਸਰ ਨਹੀਂ ਹੋਇਆ। ਉਹਨਾਂ ਨੇ ਮੋਰਚਾ ਤੁਹਾਡਾ ਖਤਮ ਕਰਾਉਣ ਦੇ ਲਈ ਕਈ ਤਰੀਕੇ ਅਪਣਾਏ ਔਰ ਵੇਚ ਕੇ ਆ ਗਏ। ਹੁਣ ਫਿਰ ਤੋਂ ਦੁਬਾਰਾ ਉਹੀ ਕੋਸ਼ਿਸ਼ ਤੁਹਾਡੇ ਮੁੱਦਿਆਂ ਨੂੰ ਲੈ ਕੇ ਨਹੀਂ, ਤੁਹਾਡੇ ਮੁੱਦੇ ਨਾ ਤਾਂ ਪੂਰੇ ਹੋਣਗੇ, ਨਾ ਇਹ ਕਰਵਾ ਸਕਦੇ ਆ। ਇਹਨਾਂ ਨੂੰ ਆਪਣੇ ਨਾਲ ਮਤਲਬ ਹੈ। ਹੁਣ ਇਹਨਾਂ ਦੇ ਜੇਬ ਫਿਰ ਖਾਲੀ ਹੋ ਰੱਖੀ ਆ, ਇਸ ਲਈ ਇਹ ਤੁਹਾਨੂੰ ਹੁਣ ਫਿਰ ਭੜਕਾ ਕੇ ਦਿੱਲੀ ਲਈ ਜਾਣਾ ਚਾਹੁੰਦੇ ਆ। ਪਰ ਅਸਲ ਵਿੱਚ ਜਿਹੜੀ ਗਲਤੀ ਇੱਕ ਵਾਰ ਬੰਦਾ ਕਰੇ ਉਹ ਦੁਬਾਰਾ ਨਹੀਂ ਕਰਦਾ। ਸਰਕਾਰ ਨੇ ਪਹਿਲਾਂ ਜੋ ਗਲਤੀ ਕੀਤੀ ਉਹ ਨਹੀਂ ਦੁਹਰਾਊਗੀ, ਤੁਹਾਨੂੰ ਉੱਥੋਂ ਤੱਕ ਕਿਸੇ ਵੀ ਕੀਮਤ ਤੇ ਨਹੀਂ ਜਾਣ ਦਊਗੀ। ਔਰ ਦੇਖ ਲਿਓ, ਜਿਹੜੇ ਤੁਹਾਡੇ ਲੀਡਰ ਆ, ਇਹਨਾਂ ਨੇ ਤੁਹਾਨੂੰ ਭੜਕਾਉਣਾ ਆ, ਆਪ ਅੱਗੇ ਨਹੀਂ ਲੱਗਣਾ ਆ, ਠੀਕ ਹੈ। ਆਪ ਇਹਨਾਂ ਨੇ ਸੇਫ ਜਗ੍ਹਾ ਰੱਖਣੀ ਆ ਔਰ ਤੁਹਾਨੂੰ ਭੜਕਾਉਣਾ ਆ। ਅਬ ਦੇਖਿਆ ਵਾ ਬੈਰੀਕੇਡਿੰਗ ਹੋ ਰਹੀ ਆ ਬਹੁਤ ਤਕੜੀ, ਉਹਦੀ ਵੀਡੀਓ ਵੀ ਆਈ ਆ, ਤੁਹਾਨੂੰ ਦਿਖਾਵਾਂਗੇ ਕਿਵੇਂ ਸ਼ੰਭੂ ਬਾਰਡਰ ਤੇ ਬੈਰੀਕੇਡਿੰਗ ਕੀਤੀ ਜਾ ਰਹੀ ਆ, ਡਬਲ ਡਬਲ ਟ੍ਰਿਪਲ ਟ੍ਰਿਪਲ, ਬਹੁਤ ਹਾਈ ਲੈਵਲ ਦੀ, ਔਰ ਹਰ ਜਗ੍ਹਾ ਹੋਏਗੀ। ਔਰ ਇਸ ਵਾਰ ਪਹਿਲੇ ਨਾਲੋਂ ਸਿਸਟਮ ਕੁਛ ਅਲੱਗ ਹੋਏਗਾ, ਕੁਛ ਤੇ ਤਿਆਰੀ ਅਲੱਗ ਹੋਏਗੀ। ਕਿਸੇ ਵੀ ਕੀਮਤ ਤੇ ਤੁਹਾਨੂੰ ਦਿੱਲੀ ਨਹੀਂ ਪਹੁੰਚਣ ਦਿੱਤਾ ਜਾਏਗਾ, ਇਹ ਗਰੰਟੀ ਆ। ਤੁਸੀਂ ਇਹਨਾਂ ਦੀ ਚੁੱਕ ਵਿੱਚ ਆ ਕੇ ਆਪਣਾ ਆਪ ਨਾ ਖਤਮ ਕਰਵਾ ਲਿਓ। ਇਹਨਾਂ ਨੂੰ ਕੁਛ ਨਹੀਂ ਹੋਣਾ, ਇਹਨਾਂ ਨੇ ਸਾਈਡ ਤੇ ਰਹਿਣਾ, ਤੁਹਾਨੂੰ ਭੜਕਾ ਕੇ ਅੱਗੇ ਕਰਨਾ ਵਾ। ਤੇ ਮੰਗਾਂ ਤੁਹਾਡੀਆਂ ਫਿਰ ਨਹੀਂ ਮੰਗੀਆਂ ਮੰਨੀਆਂ ਜਾਣੀਆਂ, ਕਿਉਂਕਿ ਜੇ ਇਹੋ ਜਿਹੇ ਹਾਲਾਤਾਂ 'ਚ ਜਦੋਂ ਸਰਕਾਰ ਪੂਰੀ ਤਰ੍ਹਾਂ ਘਿਰੀ ਹੋਈ ਸੀ, ਵਰਲਡ ਲੈਵਲ ਤੇ ਫੈਲਿਆ ਹੋਇਆ ਸੀ ਮੂਵਮੈਂਟ, ਉਦੋਂ ਸਰਕਾਰ ਤੋਂ ਤੁਸੀਂ ਨਹੀਂ ਮਨਵਾ ਪਾਏ ਤਾਂ ਹੁਣ ਨਹੀਂ ਮਨਵਾ ਪਾਓਗੇ। ਕਿਉਂ? ਕਿਉਂਕਿ ਤੁਹਾਡੇ ਲੀਡਰ ਬੜੇ, ਮੈਂ ਉਹ ਨਹੀਂ ਕਹਿਣਾ ਚਾਹੁੰਦਾ ਕਿ ਇਹ ਆਪਣੀ ਜੇਬ ਦਾ ਧਿਆਨ ਰੱਖਣ ਵਾਲੇ ਆ। ਇਹਨਾਂ ਨੂੰ ਆਪਣੇ ਬੈਂਕ ਬੈਲੈਂਸ ਚਾਹੀਦੇ ਆ, ਇਹਨਾਂ ਨੂੰ ਆਪਣੀ ਕਮਾਈ ਚਾਹੀਦੀ ਆ, ਇਹਨਾਂ ਨੂੰ ਗੱਡੀਆਂ ਕਾਰਾਂ ਚਾਹੀਦੀਆਂ ਵਾ, ਪ੍ਰਾਪਰਟੀਆਂ ਚਾਹੀਦੀਆਂ ਵਾ। ਇਹਨਾਂ ਨੂੰ ਤੁਹਾਡੇ ਮੰਗਾਂ ਨਾਲ, ਤੁਹਾਡੀਆਂ ਜ਼ਰੂਰਤਾਂ ਨਾਲ ਕੋਈ ਮਤਲਬ ਨਹੀਂ ਆ। ਇਹਨਾਂ ਦੇ ਚੁੱਕ ਚ ਨਾ ਆਓ। ਇਹ ਲੋਕਾਂ ਨੇ ਤੁਹਾਨੂੰ ਦੇਖੋ ਕਿੰਨਾ ਖੱਜਲ ਖੁਆਰ ਕੀਤਾ। ਜੇ ਸਿੱਖ ਹੋ ਤਾਂ ਸਹੁੰ ਖਾਓ ਕਿ ਇਹਨਾਂ ਦੀ ਗੱਲ ਨਾ ਮੰਨੋ। ਲੜਾਈ ਲੜਨੀ ਤਾਂ ਆਪਣੇ ਤਰੀਕੇ ਨਾਲ ਲੜੋ, ਇਹਨਾਂ ਦੇ ਚੁੱਕ ਚ ਆ ਕੇ, ਇਹਨਾਂ ਦੇ ਪਿੱਛੇ ਲੱਗ ਕੇ ਨਹੀਂ। ਇਹਨਾਂ ਨੂੰ ਆਖੋ ਸਾਈਡ ਆ ਜਾਓ ਤੁਸੀਂ। ਇਹਨਾਂ ਨੇ ਗੁਰਦੁਆਰਿਆਂ ਦੇ ਲੰਗਰ ਖਾ ਕੇ, ਸੰਗਤ ਦਾ ਪੈਸਾ ਖਾ ਕੇ ਔਰ ਨਿਸ਼ਾਨ ਸਾਹਿਬਾਂ ਦੀ ਬੇਅਦਬੀ ਕੀਤੀ, ਨਿਸ਼ਾਨ ਸਾਹਿਬ ਸੁੱਟੇ, ਨਿਸ਼ਾਨ ਸਾਹਿਬ ਉਤਰਵਾਏ, ਪਿੰਡ ਵਾਲਿਆਂ ਦੀਆਂ ਫੋਟੋਆਂ ਉਤਰਾਈਆਂ, ਨਿਹੰਗਾਂ ਨੂੰ ਕਿਹਾ ਤੁਸੀਂ ਵਾਪਸ ਚਲੇ ਜਾਓ, ਦੀਪ ਸਿੱਧੂ ਨੂੰ ਗੱਦਾਰ ਕਿਹਾ, ਮਰਵਾਇਆ ਇਹਨਾਂ ਨੇ। ਇਹਨਾਂ ਨੇ ਉਹਨੂੰ ਪਹਿਲੋਂ ਲੈਟਰ ਕੱਢਿਆ ਸੀ ਕਿ ਇਹ ਗੱਦਾਰ ਹੈ, ਇਹਨਾਂ ਨੇ ਉਹਨੂੰ ਗੱਦਾਰੀ ਦੇ ਸਰਟੀਫਿਕੇਟ ਦਿੱਤੇ, ਜਾ ਕੇ ਸਭ ਤੋਂ ਵੱਡੇ ਗੱਦਾਰ ਇਹ ਸੀ। ਔਰ ਜਿੰਨੇ ਵੀ ਸਾਫ ਸੁਥਰੇ ਆਦਮੀ ਸੀ ਉਹਨਾਂ ਨੂੰ ਇਹਨਾਂ ਪਾਸੇ ਕਰਕੇ ਆਪ ਅੱਗੇ ਆਏ, ਕਿਉਂਕਿ ਉਹਨਾਂ ਨੇ ਇਹਨਾਂ ਨੂੰ ਪੈਸਾ ਨਹੀਂ ਸੀ ਖਾਣ ਦੇਣਾ ਤੇ ਇਹਨਾਂ ਦਾ ਮਕਸਦ ਸੀ ਸਿਰਫ ਪੈਸਾ, ਪੈਸਾ, ਪੈਸਾ। ਹੁਣ ਤੁਸੀਂ ਦੇਖਣਾ ਕਿ ਤੁਸੀਂ ਕੀ ਕਰਦੇ ਹੋ। ਤੁਸੀਂ ਇਹਨਾਂ ਦੇ ਪਿੱਛੇ, ਇਹਨਾਂ ਮਤਲਬ ਦੋਗਲਿਆਂ ਪਿੱਛੇ ਆਪਣਾ ਆਪ ਰੋਲਣਾ ਚਾਹੁੰਦੇ ਹੋ ਜਾਂ ਕੌਮ ਦੇ ਨਾਲ ਰਲ ਕੇ ਕੇਸਰੀ ਦੇ ਥੱਲੇ ਆ ਕੇ ਤੁਸੀਂ ਅਸਲ ਮਕਸਦ ਵੱਲ ਵਧਣਾ ਚਾਹੁੰਦੇ ਹੋ, ਤੁਹਾਡੀਆਂ ਸਾਰੀਆਂ ਮੰਗਾਂ ਦੀ ਪੂਰਤੀ ਅਸਲ ਮਕਸਦ 'ਚ ਹੋਊਗੀ, ਕੇਸਰੀ ਦੇ ਥੱਲੇ ਆ ਕੇ ਹੋਊਗੀ। ਇਹਨਾਂ ਲਾਲ ਲੀਰਾਂ ਦੇ ਥੱਲੇ ਕੁਛ ਨਹੀਂ ਜੇ ਮਿਲਣਾ। ਇਹਨਾਂ ਲਾਲ ਲੀਰਾਂ ਨੇ ਤੁਹਾਨੂੰ ਮਰਵਾ ਕੇ ਆਪਣੀਆਂ ਜੇਬਾਂ ਭਰ ਕੇ ਆ ਜਾਣਾ ਜੇ। ਪਹਿਲੋਂ ਵੀ ਇਹੀ ਕੀਤਾ, ਹੁਣ ਵੀ ਕਰਨਗੇ। ਸੁਧਰ ਜਾਓ, ਸਮਝੋ, ਵੇਲਾ ਵਾ, ਇਹਨਾਂ ਦੀ ਚੁੱਕ 'ਚ ਨਾ ਆਓ। ਧੰਨਵਾਦ।